ਤੁਹਾਡੇ ਰੂਬਰੂ ਹੋਣ ਲਈ ਇੱਕ ਬੜਾ ਮਹੱਤਵਪੂਰਨ ਵਿਸ਼ਾ, ਜਿਹੜਾ ਕਿ ਕਿਸ ਢੰਗ ਦੇ ਨਾਲ ਸਮਾਜ ਦੇ ਅਲੱਗ-ਅਲੱਗ ਵਰਗਾਂ ਦੇ ਨਾਲ ਭੇਤ ਭਰੀ ਉਹਨਾਂ ਦੇ ਵਿੱਚ ਕਿਵੇਂ ਅਲੱਗ ਰਾਜਨੀਤੀ ਕੀਤੀ ਜਾ ਰਹੀ ਆ, ਉਹਦੀ ਇੱਕ ਬਹੁਤ ਵੱਡੀ ਮਿਸਾਲ ਪਿਛਲੇ ਦਿਨੀਂ ਦੇਖਣ ਨੂੰ ਮਿਲੀ। ਜੋ ਪ੍ਰਸਤਾਵ ਲੈ ਕੇ ਆਇਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਉਹਦੇ ਲਈ ਉਸ ਟੌਪਿਕ ਨੂੰ ਡਿਟੇਲ 'ਚ ਤੁਹਾਡੇ ਨਾਲ ਡਿਸਕਸ ਕਰਨ ਦੇ ਲਈ ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ। ਔਰ ਬਹੁਤ ਸਤਿਕਾਰਯੋਗ ਸਾਡੇ ਵੀਰ, ਜੋ ਕਿ ਜਲੰਧਰ ਤੋਂ ਐਮਪੀ ਰਹੇ ਨੇ, ਜੋ ਕਿ ਜਲੰਧਰ ਤੋਂ ਐਮਪੀ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਸੁਸ਼ੀਲ ਕੁਮਾਰ ਰਿੰਕੂ ਜੀ, ਉਹ ਵਿਸ਼ੇਸ਼ ਤੌਰ ਤੇ ਅੱਜ ਸਾਡੇ 'ਚ ਮੌਜੂਦ ਨੇ। ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਸਾਡੇ ਸੀਨੀਅਰ ਆਗੂ ਡੀਪੀ ਖੋਸਲਾ ਜੀ, ਡਾਕਟਰ ਸਾਹਿਬ, ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਯਸ਼ਪਾਲ ਜਨੋਤਰਾ ਜੀ, ਸਾਡੇ ਐਸਸੀ ਮੋਰਚਾ ਦੇ ਪ੍ਰਧਾਨ ਅਜੇਪਾਲ ਦਿਸ਼ਾਵਰ ਜੀ, ਖਟਕ ਜੀ, ਡਾਕਟਰ ਸਤੀਸ਼ ਜੀ, ਡਾਕਟਰ ਨਿਰਮਲ ਨਈਅਰ ਜੀ ਸਾਰੇ ਬੈਠੇ ਨੇ।
ਬੇਅਦਬੀ ਦਾ ਜਿਹੜਾ ਮਾਮਲਾ ਹੈ, ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲਦਾ ਆ ਰਿਹਾ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਅੰਗਾਂ ਦੇ ਨਾਲ ਬੇਅਦਬੀ ਹੋਈ। ਕਈ ਇਸ ਮੁੱਦੇ ਦੇ ਉੱਤੇ ਕਈ ਸਰਕਾਰਾਂ ਲਹਿ ਗਈਆਂ ਔਰ ਕਈ ਬਣ ਗਈਆਂ। ਔਰ ਪਿਛਲੇ ਕਰੀਬ 3.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮੁੱਦੇ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਹੀ ਜ਼ਿਆਦਾ ਭਖਾਇਆ ਸੀ, ਬੜਾ ਗਰਮ ਕੀਤਾ ਸੀ। ਔਰ ਸਾਬਕਾ ਪੁਲਿਸ ਅਧਿਕਾਰੀ ਵਿਜੇ ਕੁਮਾਰ ਪ੍ਰਤਾਪ ਜੀ ਨੂੰ ਇੱਕ ਚਿਹਰਾ ਬਣਾ ਕੇ ਬੇਅਦਬੀ ਮਾਮਲਿਆਂ ਦਾ ਪੂਰੇ ਪੰਜਾਬ ਦੇ ਵਿੱਚ ਪੇਸ਼ ਕੀਤਾ ਗਿਆ ਸੀ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਵਿਜੇ ਕੁਮਾਰ ਪ੍ਰਤਾਪ ਇਹੋ ਜਿਹੇ ਲੀਡਰਾਂ ਨੂੰ, ਜਿਨ੍ਹਾਂ ਨੇ ਵਿਧਾਨ ਸਭਾ ਲੜੀ ਸੀ ਉਸ ਵੇਲੇ, ਇਹਨਾਂ ਨੂੰ ਜ਼ਿੰਮੇਵਾਰੀਆਂ ਦੇਵਾਂਗੇ ਔਰ ਜਿਹੜਾ ਬੇਅਦਬੀ ਦੇ ਮਾਮਲੇ ਆ, ਇਹਦਾ ਇਨਸਾਫ ਹੈ ਜਿਹੜਾ ਪੰਜਾਬ ਦੇ ਲੋਕਾਂ ਨੂੰ ਲੈ ਕੇ ਦੇਵਾਂਗੇ। ਇਸ ਮਨਸ਼ਾ ਦੇ ਨਾਲ ਵਿਜੇ ਕੁਮਾਰ ਪ੍ਰਤਾਪ ਜੀ ਨੂੰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸ਼ਾਮਲ ਕਰਵਾਇਆ ਸੀ, ਅਸਤੀਫਾ ਦਵਾਇਆ ਸੀ। ਸਮਾਂ ਬੀਤਦਾ ਗਿਆ, 3.5 ਸਾਲ ਹੋ ਗਏ।
ਕੋਈ ਇੱਕ ਕਦਮ ਵੀ ਅੱਗੇ ਹੈ ਜਿਹੜੀ ਆਮ ਆਦਮੀ ਪਾਰਟੀ ਬੇਅਦਬੀਆਂ ਦੇ ਮਾਮਲੇ 'ਚ ਅੱਗੇ ਵਧਾ ਨਹੀਂ ਸਕੀ। ਔਰ ਪਿਛਲੇ ਸਪੈਸ਼ਲ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇੱਕ ਐਟਰੋਸਿਟੀ ਐਕਟ ਹੈ ਜਿਹੜਾ, ਜਿਹਦਾ ਨਾਮ ਹੈ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਐਕਟ 2025। ਇਹ ਐਕਟ ਹੈ ਜਿਹੜਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਸਾਰੇ ਹੀ ਜਿਹੜੇ ਵਿਧਾਇਕ ਸਨ, ਉਹਨਾਂ ਨੇ ਇੱਕ ਆਵਾਜ਼ ਦੇ ਵਿੱਚ ਇਸ ਐਕਟ ਨੂੰ ਮਨਜ਼ੂਰ ਕੀਤਾ ਔਰ ਇਸ ਐਕਟ ਨੂੰ ਫਿਰ ਦੁਬਾਰਾ ਵਿਧਾਨ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਕੋਲ 6 ਮਹੀਨੇ ਲਈ ਭੇਜਿਆ ਗਿਆ। ਇੱਕ ਸਵਾਲ ਖੜਾ ਹੁੰਦਾ ਹੈ ਕਿ ਕੀ ਇੰਨੀ ਛੇਤੀ ਅਗਰ ਸਟੈਂਡਿੰਗ ਕਮੇਟੀ ਦੇ ਵਿੱਚ ਵਿਚਾਰਨ ਲਈ ਭੇਜਿਆ ਜਾਣਾ ਸੀ, ਤਾਂ ਫਿਰ ਲੋੜ ਕੀ ਸੀ ਐਕਟ ਨੂੰ ਵਿਧਾਨ ਸਭਾ ਦੇ ਵਿੱਚ ਪਾਸ ਕਰਨ ਦੀ? ਐਕਟ ਨੂੰ ਫਰੇਮ ਕਰਨ ਦੇ ਲਈ, ਉਹਦੀ ਪਰਿਭਾਸ਼ਾ ਸੈਟਲ ਕਰਨ ਦੇ ਲਈ ਉਹਦੇ ਸਾਰੇ ਪਹਿਲੂ ਜਿਹੜੇ ਹੈ ਉਹ ਵਿਚਾਰਨੇ ਬੜੇ ਜ਼ਰੂਰੀ ਸਨ। ਪਰ ਬੜਾ ਆਨਨ ਫਾਨਨ ਦੇ ਵਿੱਚ ਇਸ ਐਕਟ ਨੂੰ ਪਾਸ ਕੀਤਾ ਗਿਆ, ਜਿਹਦੇ ਵਿੱਚ ਕਿਉਂਕਿ ਪੰਜਾਬ ਦੀ ਉਹ ਪਵਿੱਤਰ ਧਰਤੀ ਜਿੱਥੇ ਸਾਡੇ ਵੇਦਾਂ ਨੇ, ਸਾਡੇ ਪਵਿੱਤਰ ਵੇਦਾਂ ਨੇ, ਪਵਿੱਤਰ ਗ੍ਰੰਥਾਂ ਨੇ ਇਸ ਧਰਤੀ ਦੇ ਉੱਤੇ ਜਨਮ ਲਿਆ ਔਰ ਇਸ ਧਰਤੀ ਦੇ ਉੱਤੇ ਅਗਰ ਕੋਈ ਬੇਅਦਬੀ ਹੁੰਦੀ ਹੈ ਤਾਂ ਉਸ ਬੇਅਦਬੀ ਦੇ ਉੱਤੇ ਰੋਕਥਾਮ ਲਾਉਣ ਦੇ ਲਈ, ਇੱਕ ਸਖਤ ਕਾਨੂੰਨ ਬਣਾਉਣ ਦੇ ਲਈ ਇੱਕ ਐਕਟ ਹੈ ਪੰਜਾਬ ਸਰਕਾਰ ਜਿਹੜੀ ਉਹ ਲੈ ਕੇ ਆਈ ਹੈ। ਮੈਂ ਐਕਟ ਦਾ ਔਰ ਇਹਦਾ ਸਵਾਗਤ ਕਰਦਾ। ਦਿੱਲੀ ਵਿੱਚੋਂ ਔਰ ਪੰਜਾਬ ਦੇ ਵਿੱਚੋਂ ਨੌ ਰਾਜ ਸਭਾ ਦੇ ਵਿੱਚ ਮੈਂਬਰ ਭੇਜੇ, ਜਿਨ੍ਹਾਂ ਵਿੱਚੋਂ ਇੱਕ ਵੀ ਮੈਂਬਰ ਹੈ ਜਿਹੜਾ ਉਹ ਦਲਿਤ ਸਮਾਜ ਦੇ ਵਿੱਚੋਂ ਨਹੀਂ। ਉਲਟਾ ਪੰਜਾਬ ਦੇ ਖਾਤੇ ਦੇ ਵਿੱਚ ਪਾ ਕੇ ਬਾਹਰਲੇ ਲੋਕ ਇੱਥੋਂ ਚੁਣ ਕੇ ਜਿਹੜੇ ਆ ਉਹ ਭੇਜ ਦਿੱਤੇ, ਪਰ ਇੱਕ ਵੀ ਜਿਹੜਾ ਸ਼ਡਿਊਲ ਕਾਸਟ ਹੈ ਜਿਹੜਾ ਉਹ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ। ਇੱਥੋਂ ਇਹ ਮਾਨਸਿਕਤਾ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਅਰਵਿੰਦ ਕੇਜਰੀਵਾਲ ਜੀ ਦੀ ਔਰ ਭਗਵੰਤ ਮਾਨ ਦੀ, ਮੁੱਖ ਮੰਤਰੀ ਪੰਜਾਬ, ਇਹਨਾਂ ਦੀ ਜਿਹੜੀ ਦਲਿਤਾਂ ਦੇ ਵਿਰੁੱਧ ਜਿਹੜੀ ਮਾਨਸਿਕਤਾ ਹੈ, ਉਹ ਇਹਨਾਂ ਦੇ ਇਸ ਐਕਟ ਦੇ ਵਿੱਚੋਂ, ਇਸ ਐਕਸ਼ਨ ਦੇ ਵਿੱਚੋਂ ਨਜ਼ਰ ਆਉਂਦੀ ਹੈ। ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਮੈਕਸਿਮਮ ਆਬਾਦੀ ਹੈ, ਦੁਆਬੇ ਵਿੱਚ ਸਭ ਨਾਲੋਂ ਜ਼ਿਆਦਾ, ਔਰ ਜੇ ਮੈਂ ਪੈਨ ਪੰਜਾਬ ਗੱਲ ਕਰਾਂ ਤਾਂ ਕਰੀਬ 31% ਜਿਹੜੇ ਆਬਾਦੀ ਹੈ ਉਹ ਐਸਸੀ ਭਾਈਚਾਰੇ ਦੀ ਹੈ ਪੂਰੇ ਪੰਜਾਬ ਦੇ ਵਿੱਚ। ਦਲਿਤ ਮੁੱਖ ਮੰਤਰੀ ਤਾਂ ਬੜੀ ਦੂਰ ਦੀ ਗੱਲ ਹੈ, ਨਾ ਇਹਨਾਂ ਨੇ ਕੋਈ ਸਾਡਾ ਰਾਜ ਸਭਾ ਦੇ ਵਿੱਚ ਮੈਂਬਰ ਭੇਜਿਆ। ਉਲਟ ਇਹ ਗੱਲ ਹੈ ਜਿਹੜੀ ਸਤਿਕਾਰਯੋਗ ਮੀਡੀਆ ਦੇ ਰਾਹੀਂ ਪੰਜਾਬ ਦੇ ਲੋਕਾਂ ਤੱਕ, ਖਾਸ ਕਰਕੇ ਅਸੀਂ ਅੱਜ ਸ਼ਹੀਦਾਂ ਦੀ ਧਰਤੀ ਦੇ ਉੱਤੇ ਆਏ ਹਾਂ ਕਿ ਇਸ ਧਰਤੀ ਤੋਂ ਇਹ ਗੱਲ ਹੈ ਜਿਹੜੀ ਦੂਰ ਦੂਰ ਤੱਕ ਪੂਰੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ ਕਿ ਜਿਹੜਾ ਐਟਰੋਸਿਟੀ ਐਕਟ ਬਣਾਉਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਵਿੱਚੋਂ ਦਲਿਤ ਭਾਈਚਾਰੇ ਨੂੰ, ਹੋਰ ਬਹੁਤ ਸਾਰੇ ਜਿਹੜੇ ਸ਼੍ਰੇਣੀਆਂ, ਉਹਨਾਂ ਨੂੰ ਉਹਦੇ ਵਿੱਚੋਂ ਵਾਂਝਾ ਰੱਖਿਆ ਗਿਆ। ਦੇਖੋ, ਕੋਈ ਵੀ ਕਾਨੂੰਨ ਜਦੋਂ ਨਵਾਂ ਬਣਦਾ ਤਾਂ ਪਿਛਲਾ ਕਾਨੂੰਨ ਹੈ ਜਿਹੜਾ ਉਹ ਨਲ ਐਂਡ ਵਾਇਡ ਹੋ ਜਾਂਦਾ ਹੈ। ਅਗਲੇ ਕਾਨੂੰਨ ਦੇ ਹਿਸਾਬ ਨਾਲ ਗੱਲਾਂ ਚੱਲਦੀਆਂ। ਸਾਨੂੰ ਇਸ ਗੱਲ ਦੀ ਪੂਰਾ ਸ਼ੰਕਾ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਸ ਨੂੰ ਦਰੁਸਤ ਨਾ ਕੀਤਾ ਗਿਆ, ਔਰ ਮੈਂ ਮੰਗ ਕਰਦਾ ਤੁਹਾਡੇ ਮਾਧਿਅਮ ਤੋਂ।